ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ 'ਚ ਇੱਕ ਮਹਾ ਰੈਲੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੀਆਂ, ਜਿੱਥੇ ਇੱਕ ਵਿਸ਼ਾਲ ਸਟੇਜ ਸਜਾਈ ਗਈ ਹੈ, ਜਿੱਥੇ ਵੱਖ-ਵੱਖ ਜਥੇਬੰਦੀਆਂ ਦੇ ਜੋ ਕਿਸਾਨ ਆਗੂ ਨੇ ਉਹ ਵਿਰਾਜਮਾਨ ਨੇ ਔਰ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਜ਼ਿਲ੍ਹਿਆਂ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਕਿਸਾਨ, ਦੂਰ ਦੂਰ ਤੱਕ ਕਿਸਾਨਾਂ ਦਾ ਹੜ੍ਹ ਜਿਹੜਾ ਇਸ ਵੇਲੇ ਨਜ਼ਰ ਆ ਰਿਹਾ ਹੈ। ਜਿੱਥੇ ਤੱਕ ਨਜ਼ਰ ਜਾਂਦੀ ਹੈ, ਉੱਥੇ ਤੱਕ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਨਜ਼ਰ ਆ ਰਿਹਾ, ਜੋ ਇਸ ਗੱਲ ਦਾ ਸੰਕੇਤ ਹੈ ਕਿ ਕਿਸਾਨ ਹੁਣ ਆਰ ਪਾਰ ਦੀ ਲੜਾਈ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਜੋ ਐਲਾਨ ਅੱਜ ਕੀਤੇ ਜਾਣੇ ਨੇ, ਦਿੱਲੀ ਦੇ ਵਿੱਚ ਮੁੜ ਤੋਂ ਕਿਸਾਨਾਂ ਦਾ ਮੋਰਚਾ ਸ਼ੁਰੂ ਕਰਨ ਦਾ ਇੱਕ ਵੱਡਾ ਐਲਾਨ ਜਿਹੜਾ ਅੱਜ ਕੀਤਾ ਜਾ ਸਕਦਾ ਹੈ। ਤਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਜਾਣ ਸਕੀਏ ਕਿ ਆਖਰ ਮੁੱਦਾ ਕੀ ਹੈ, ਕਿਉਂ ਆਖਰ ਅੱਜ ਦਾ ਇਹ ਜਿਹੜਾ ਮਹਾ ਰੈਲੀ ਦਾ ਆਯੋਜਨ ਕਰਨਾ ਪਿਆ ਜਾਂ ਕੀ ਵੱਡੇ ਫੈਸਲੇ ਇਸ ਮਹਾ ਰੈਲੀ ਦੇ ਵਿੱਚ ਲਏ ਜਾ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਕੀ ਮੁੱਦਾ ਇਸ ਮਹਾ ਰੈਲੀ ਦਾ?
ਦੇਖੋ, ਮੁੱਦਾ ਇਹ ਹੈਗਾ ਵੀ ਜਿਹੜੀ 9 ਦਸੰਬਰ ਨੂੰ ਉੱਥੇ ਅੰਦੋਲਨ ਮੁਲਤਵੀ ਹੋਇਆ ਸੀਗਾ, ਉਦੋਂ ਚਿੱਠੀ ਗਈ ਸੀ ਮੋਦੀ ਜੀ ਦੀ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ, ਉਹ ਨਹੀਂ ਬਣਿਆ। ਬਿਜਲੀ ਸੰਸ਼ੋਧਨ ਬਿੱਲ ਖਪਤਕਾਰਾਂ ਨੂੰ ਪੁੱਛ ਕੇ ਲਿਆਵਾਂਗੇ, ਲੈਣ ਦਿੱਤਾ ਵਾ, ਠੀਕ ਆ। ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕਰਾਂਗੇ, ਉਹ ਨਹੀਂ ਹੋਇਆ ਹੈਗਾ। ਲਖੀਮਪੁਰ ਖੀਰੀ ਦਾ ਇਨਸਾਫ ਦੇਵਾਂਗੇ, ਦਿੱਲੀ ਦੇ ਸਾਰੇ ਕੇਸ ਪਾਏ ਵਾਪਸ ਲਵਾਂਗੇ। ਇਹਦੇ ਵਿੱਚ ਅਸੀਂ ਨਵੀਂ ਐਡ ਕੀਤੀ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਨਾ, ਕਿਉਂਕਿ ਕਾਰਪੋਰੇਟ ਦਾ ਕਰਜ਼ਾ 14 ਲੱਖ ਕਰੋੜ ਰੁਪਈਆ ਪਿਛਲੇ 8 ਸਾਲਾਂ 'ਚ ਮਾਫ ਹੋ ਗਿਆ, ਸਾਡਾ 12 ਲੱਖ ਕਰੋੜ ਰੁਪਈਆ। ਹੁਣ ਫੇਰ ਕਾਰਪੋਰੇਟ ਦਾ 3.45 ਲੱਖ ਕਰੋੜ ਰੁਪਈਆ ਮਾਫ ਕਰਨ ਦੀ ਤਿਆਰੀ ਹੈਗੀ ਆ। ਔਰ ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪੱਧਰ ਤੇ ਕਰੇ, ਇਹੋ ਜਿਹੀਆਂ ਮੰਗਾਂ। ਸਭ ਤੋਂ ਵੱਡਾ ਹਮਲਾ ਵੀ ਸਾਡੀ ਖੇਤੀ ਮੰਡੀ ਨੂੰ ਤੋੜਨ ਵਾਸਤੇ, ਉਹਦੇ ਵਾਸਤੇ ਬਾਹਰੋਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਨਾਂ ਤੇ ਜਿਹੜੀ ਡਿਊਟੀ ਆ ਖਤਮ ਕੀਤੀ, ਕਣਕ ਤੇ 40% ਤੇ ਛੋਲਿਆਂ ਤੇ ਖਤਮ ਕਰ ਰਹੇ, 800 ਘੱਟ ਰਿਹਾ। ਦੂਜਾ ਲੈਂਡ ਐਕੁਜੀਸ਼ਨ ਐਕਟ ਜਿਹੜਾ ਵਾ, ਉਹਦੇ ਵਿੱਚੋਂ ਜਿਹੜੀ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਖੋਈ ਜਾਣੀ ਆ, ਉਹਦਾ ਫੈਸਲਾ ਮੋਦੀ ਜੀ ਕਰ ਰਹੇ ਨੇ। ਇਹਨਾਂ ਨੂੰ ਲੈ ਕੇ ਜਿਹੜਾ ਵਾ ਅੱਜ ਦੁਬਾਰਾ ਦਿੱਲੀ ਕੂਚ ਦਾ ਐਲਾਨ ਕੁਝ ਸਮੇਂ ਬਾਅਦ ਇਤਿਹਾਸਕ ਇਸ ਮੰਚ ਤੋਂ ਹੋਊਗਾ।
ਜਿਹੜਾ ਤੁਸੀਂ ਦਿੱਲੀ ਦਾ ਧਰਨਾ ਸ਼ੁਰੂ ਕਰਨ ਜਾ ਰਹੇ ਹੋ, ਕਦੋਂ ਤੱਕ ਐਲਾਨ ਕੀਤਾ ਜਾਣਾ ਤੇ ਕੀ ਤਰੀਕ ਹੋਣੀ ਹੈ?
ਲਗਭਗ ਇਹ ਸ਼ਾਮ ਨੂੰ ਹੋਊਗਾ, ਤਰੀਕ ਉੱਤੋਂ ਹੀ ਅਨਾਉਂਸਮੈਂਟ ਹੋਊਗੀ, ਤੁਹਾਡੇ ਸਾਹਮਣੇ ਆ ਜਾਣੀ ਆ। ਤੋ ਇਸ ਵਾਸਤੇ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ, ਸਾਰੀਆਂ ਨੂੰ, ਇੱਕ ਵੱਡਾ ਹਿੱਸਾ ਸੈਂਕੜਿਆਂ 'ਚ ਇਕੱਠਾ ਹੋ ਗਿਆ, ਰਹਿੰਦੀਆਂ ਜਥੇਬੰਦੀਆਂ ਨੂੰ ਬੇਨਤੀ ਆ, ਸਾਰੇ ਭਾਈਚਾਰਿਆਂ ਨੂੰ ਵੀ ਉਹ ਜ਼ਰੂਰ ਦਿੱਲੀ ਕੂਚ ਦੇ ਵਿੱਚ ਸਾਡੇ ਨਾਲ ਆਉਣ।
ਯਾਨੀ ਇੰਨੇ ਸਾਲਾਂ ਦੇ ਸੰਘਰਸ਼ ਤੋਂ ਬਾਅਦ ਸਿਰਫ ਹੁਲਾਰੇ ਮਿਲੇ ਆ।
ਵਾਅਦੇ ਅੱਜ ਤੱਕ ਹੈ, ਕਿਉਂਕਿ ਇਹ ਲੋਕਾਂ ਦੇ ਪ੍ਰਤੀ ਵਫਾਦਾਰ ਨਹੀਂ ਹੈਗੇ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਜਾਤੀਵਾਦ ਦੇ ਤੇ ਦੰਗੇ ਫੈਲਾ ਕੇ ਤੇ ਆਪਣਾ ਜਿਹੜਾ ਸੀ ਉਹ ਉੱਲੂ ਸਿੱਧਾ ਕਰਦੇ ਰਹੇ ਨੇ। ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਢਾਉਣੇ ਤੇ ਬਹੁ ਗਿਣਤੀ ਨੂੰ ਜਿਹੜਾ ਆਪਣੇ ਨਾਲ ਰੱਖਣਾ। ਹੁਣ ਠੀਕ ਹੈ, ਅਸੀਂ ਕਿਸੇ ਮੰਦਰ ਦੇ ਵਿਰੁੱਧ ਨਹੀਂ।
ਯਾਨੀ ਹੁਣ ਮੁੜ ਤੋਂ ਫਿਰ ਦਿੱਲੀ ਦੇ ਕਿਸਾਨ ਅੰਦੋਲਨ ਦੀ ਤਿਆਰੀ ਹੈ।
ਬਿਲਕੁਲ ਜੀ, ਹੁਣ ਤੁਸੀਂ ਵੇਖ ਰਹੇ ਹੋ ਜਿਹੜੀ ਤਿਆਰੀ ਆ, ਹੁਣ ਦਿੱਲੀ ਕੂਚ ਦਾ ਨਾਰਾ ਜਿਹੜਾ ਇਹ ਬੜੇ ਜ਼ੋਰ ਸ਼ੋਰ ਦੇ ਨਾਲ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਆ ਇੰਨੀ ਠੰਡ ਦੇ ਵਿੱਚ।
ਇਸ ਵਾਰੀ ਜਿਹੜਾ ਕੰਮ ਉਹ ਗੱਲਾਂ ਨਾਲ ਨਹੀਂ ਬਣਨਾ।
ਬਿਲਕੁਲ ਗੱਲਾਂ ਨਾਲ ਨਹੀਂ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਕਿਸੇ ਜ਼ਾਲਮ ਦੀ ਅੱਜ ਤੱਕ ਪਰਵਾਹ ਨਹੀਂ ਕੀਤੀ। ਇਹਨਾਂ ਨੇ ਪੰਜਾਬ ਦਾ ਇਤਿਹਾਸ ਖਤਮ ਕਰਨ ਦੀ ਬਹੁਤ ਕੋਸ਼ਿਸ਼ਾਂ ਕੀਤੀਆਂ ਵੀ ਜਿੰਨੀਆਂ ਲੜਾਈਆਂ ਅੱਜ ਤੱਕ ਲੜੀਆਂ ਨੇ ਨਾ, ਚਾਹੇ ਉਹ ਅਹਿਮਦ ਸ਼ਾਹ ਅਬਦਾਲੀ ਆ, ਮਹਿਮੂਦ ਗਜ਼ਨੀ ਆ ਜਾਂ ਔਰੰਗਜ਼ੇਬ ਆਇਆ, ਤੇ ਉਹਨਾਂ ਨੇ ਦਿੱਲੀ ਤਖਤ ਤੇ ਬੈਠ ਕੇ ਲੋਕਾਂ ਦਾ ਜ਼ੁਲਮ ਕੀਤਾ, ਲੇਕਿਨ ਪੰਜਾਬ ਦੇ ਲੋਕਾਂ ਨੇ ਹਰ ਜ਼ੁਲਮ ਦਾ ਜਿਹੜਾ ਸੀ ਉਹ ਟਾਕਰਾ ਕੀਤਾ, ਜਿਸ ਕਰਕੇ ਉਹਦਾ ਇਤਿਹਾਸ ਵੀ ਵਿਗਾੜਿਆ ਜਾ ਰਿਹਾ। ਲੇਕਿਨ ਇਹ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਇਹ ਲੋਕ ਪਿੱਛੇ ਨਹੀਂ ਹਟਦੇ।
ਮਾਲ ਸਾਹਿਬ, ਮੁੜ ਤੋਂ ਹੁਣ ਦਿੱਲੀ ਧਰਨੇ ਦੀ ਤਿਆਰੀ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂ ਮਜਬੂਰ ਹੋਣਾ ਪੈ ਰਿਹਾ?
ਇਹ ਜਿਹੜੀ ਭਾਜਪਾ ਸਰਕਾਰ ਹੈ, ਇਹਦੇ ਹਾਲਾਤ ਵੇਖੋ, ਤਾਨਾਸ਼ਾਹੀ ਦਾ ਰਾਜ ਆਇਆ ਸਾਰੇ ਭਾਰਤ ਦੇ ਵਿੱਚ। ਅੱਜ ਪੰਜਾਬ ਭਾਰਤ ਦੇ ਵਿੱਚ ਕੀ ਬਣ ਰਿਹਾ? ਐਮਰਜੈਂਸੀ ਲੱਗਣ ਦੇ ਹਾਲਾਤ ਆ, ਪੈਟਰੋਲ ਪੰਪਾਂ ਤੋਂ ਤੇਲ ਨਹੀਂ ਮਿਲ ਰਿਹਾ, ਟਰੱਕ ਡਰਾਈਵਰ ਸਾਰੇ ਹੜਤਾਲ ਤੇ ਚਲ ਗਏ ਨੇ, ਕਿਸਾਨ ਵੱਡੀਆਂ ਰੈਲੀਆਂ ਕਰ ਰਹੇ ਨੇ, ਲੱਖਾਂ ਦਾ ਇਕੱਠ ਕਰ ਰਹੇ ਨੇ। ਇਹ ਜਿਹੜੀ ਤਾਨਾਸ਼ਾਹ ਸਰਕਾਰ ਆ, ਮਸ਼ੀਨਾਂ 'ਚ ਗੜਬੜੀ ਕਰਕੇ ਜਿੱਤਦੀ ਆ, ਉਹ ਬੈਲਟ ਪੇਪਰ ਤੇ ਚੋਣਾਂ ਹੁੰਦੇ, ਕਦੀ ਵੀ ਮੋਦੀ ਸਰਕਾਰ ਪੀੜ ਨਹੀਂ ਹੋ ਸਕਦੀ ਜੀ।
ਯਾਨੀ ਹੁਣ ਕਦੋਂ ਤੱਕ ਇਹ ਧਰਨਾ ਸ਼ੁਰੂ ਕੀਤਾ ਜਾ ਸਕਦਾ ਦਿੱਲੀ ਅੰਦੋਲਨ?
ਅੱਜ ਹੀ ਐਲਾਨ ਹੋ ਜਾਏਗਾ ਇੱਥੇ 3:30 ਦੇ ਵਿੱਚ ਵਿੱਚ। ਇੱਥੇ ਸਟੇਜ ਤੋਂ ਹੀ ਵੱਡੇ ਜਿਹੜੇ ਸੂਬਾ ਆਗੂ ਆ, ਉਹ ਐਲਾਨ ਕਰ ਦੇਣਗੇ ਵੀ ਦਿੱਲੀ ਦੀ ਤਿਆਰੀ ਵੇਖੋ, ਲੋਕਾਂ 'ਚ ਗੁੱਸਾ ਵੇਖੋ, ਲੱਖਾਂ ਦਾ ਇਕੱਠ ਹੋ ਰਿਹਾ। ਇਹ ਇੱਕ 2 ਤਰੀਕ ਦਾ, ਇੱਕ 6 ਦਾ। ਮਾਲਵੇ 'ਚ ਬਹੁਤ ਵੱਡੀ ਜਿਹੜੀ ਬਰਨਾਲੇ ਦੀ ਧਰਤੀ ਤੇ ਬਰਨਾਲਾ ਮੰਡੀ ਜੀ।
13 ਮਹੀਨੇ ਦਿੱਲੀ ਦਾ ਕਿਸਾਨ ਅੰਦੋਲਨ ਚੱਲਿਆ ਸੀ, ਅਨੇਕਾਂ ਕੁਰਬਾਨੀਆਂ ਦਿੱਤੀਆਂ ਗਈਆਂ, ਅਨੇਕਾਂ ਲੋਕ ਸੜਕੀ ਐਕਸੀਡੈਂਟ ਦੇ ਵੀ ਸ਼ਿਕਾਰ ਹੋਏ, ਵੱਡੇ ਐਲਾਨ ਕੀਤੇ ਗਏ, ਪਰ ਹੁਣ ਮੁੜ ਤੋਂ ਦਿੱਲੀ ਵੱਲ ਕੂਚ ਕਰਨਾ ਪੈ ਰਿਹਾ ਹੈ।
ਹਾਂਜੀ, ਕਿਉਂਕਿ ਸਰਕਾਰਾਂ ਜਿਹੜੀਆਂ ਵਾ ਉਹ ਆਪਣੀ ਜ਼ੁਬਾਨ ਤੋਂ ਮੁੱਕਰਦੀਆਂ ਦਿਖਾਈ ਦਿੰਦੀਆਂ ਵਾ। ਸਾਡੇ ਜਿਹੜੇ ਅਸੀਂ ਉਹਨਾਂ ਦੇ ਨਾਲ ਵਾਅਦੇ ਸਾਡੇ ਕੀਤੇ, ਉਹ ਪੂਰੇ ਨਹੀਂ ਕਰ ਰਹੀਆਂ। ਉਹ ਅਸੀਂ ਉਹਨਾਂ ਦੀ ਹਾਲਤ ਦੇ ਵਿੱਚ ਅਸੀਂ ਦੁਬਾਰਾ ਦਿੱਲੀ ਜਾਵਾਂਗੇ, ਪੱਕੇ ਮੋਰਚੇ ਲਾ ਕੇ ਉੱਥੇ ਬੈਠਾਂਗੇ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਆਪਣੇ ਫੈਸਲੇ ਜਿਹੜੇ ਉਹ ਸਹੀ ਕਰਵਾ ਕੇ ਫੇਰ ਉੱਥੋਂ ਉੱਠਾਂਗੇ।
ਨਾ ਐਮਐਸਪੀ ਲਾਗੂ ਹੋਈ ਤੇ ਨਾ ਪੰਜਾਬ 'ਚ ਨਸ਼ਾ ਖਤਮ ਹੋਇਆ।
ਹਾਂਜੀ, ਨਾ ਐਮਐਸਪੀ ਵੀ ਨਹੀਂ ਲਾਗੂ ਹੋਈ, ਕਿਉਂਕਿ ਸਰਕਾਰਾਂ ਮੰਨ ਕੇ ਮੁੱਕਰ ਜਾਂਦੀਆਂ ਵਾ। ਆਪਣਾ ਸਾਡੀ ਲਾਗਤ ਖਰਚਾ ਜਿਹੜਾ ਵੀ ਸਾਡਾ ਵਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਉਹ ਵੀ ਨਹੀਂ ਲਾਗੂ ਹੋਈ ਸਾਡੀ, ਕਿਉਂਕਿ ਸਰਕਾਰ ਉਹ ਤੋਂ ਵੀ ਮੰਨ ਕੇ ਮੁੱਕਰੀ ਆ।
2020 ਇੱਕ ਬਿਜਲੀ ਦਾ ਬਿੱਲ ਆ, ਉਹ ਵੀ ਸਾਡਾ ਜਿਹੜਾ ਉਹ ਵੀ ਉਹਨੇ ਪਾਸ ਕਰਤਾ ਮੋਦੀ ਨੇ, ਉਹ ਵੀ ਅਸੀਂ ਰੱਦ ਕਰਾਉਣਾ। ਜਿਹੜੇ ਪ੍ਰੀਪੇਡ ਮੀਟਰ ਲੱਗਣੇ ਆ, ਉਹ ਜਿਹੜੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣੇ, ਕਿਉਂਕਿ ਸਾਨੂੰ ਪਤਾ ਕਿ ਉਹ ਸਰਕਾਰ ਜਿਹੜੀ ਆ ਸਾਡੇ ਨਾਲ ਧੋਖਾ ਕਰ ਰਹੀ ਆ। ਇਸ ਵਾਸਤੇ ਅਸੀਂ ਦਿੱਲੀ ਦਾ ਮੋਰਚਾ ਪੱਕੇ ਤੌਰ ਤੇ ਉੱਥੇ ਲਾਵਾਂਗੇ।
ਅੱਜ ਹੁਣ ਘਰ ਦਾ ਚੌਕਾ ਚੁੱਲ੍ਹਾ ਛੱਡ ਕੇ ਇੰਨੀ ਠੰਡ 'ਚ ਇੱਥੇ ਬੈਠਣਾ ਪੈ ਰਿਹਾ।
ਬਿਲਕੁਲ ਜੀ, ਸਿਰ ਤੇ ਖੱਫਣ ਬੰਨ੍ਹ ਕੇ ਆਏ ਆ। ਕੋਈ ਚੁੱਲ੍ਹੇ ਚੌਂਕਾ ਤਾਂ ਹੀ ਰਹੂਗਾ ਜੇ ਸਾਡੀ ਜਾਇਦਾਦ ਜ਼ਮੀਨ ਸਾਡਾ ਕੋਈ ਹੱਕ ਜਿਹੜਾ ਰਹਿ ਜਾਊਗਾ, ਤੇ ਨਹੀਂ ਤੇ ਫਿਰ ਸਾਡਾ ਕੀ ਉੱਥੇ, ਸਭ ਛੱਡ ਕੇ ਆਏ ਆ।
ਕਿ ਮਤਲਬ ਬਹੁਤ ਮਾੜੀ ਗੱਲ ਹੈ ਕਿ ਸਾਡੀਆਂ ਹੀ ਸਰਕਾਰਾਂ ਚੁਣੀਆਂ ਜਿਹੜੀਆਂ, ਉਹੋ ਹੀ ਸਾਡੇ ਨਾਲ ਧੋਖਾ ਕਰ ਲੈਣ ਤੇ ਫਿਰ ਤੇ ਅਸੀਂ ਏਦਾਂ ਸੜਕਾਂ ਤੇ ਰੋਲਣੀ ਆ। ਛੋਟੇ ਛੋਟੇ ਬੱਚੇ ਘਰ ਛੱਡ ਕੇ ਆਏ ਆ। ਜਦੋਂ ਅੱਗੇ ਆਪਾਂ ਗਏ ਆ, ਕਿੱਦਾਂ ਕਈਆਂ ਦੇ ਪਤੀ, ਕਈਆਂ ਦੇ ਬੱਚੇ, ਉਹ ਸਾਡੇ ਵੀ ਬੱਚੇ ਸੀ ਜਿਹੜੇ ਉੱਥੇ ਧੱਕੇ ਖਾਂਦੇ, ਕਿੱਦਾਂ ਸ਼ਹੀਦੀਆਂ ਹੋਏ।
ਸ਼ਹਾਦਤਾਂ ਪਾ ਕੇ ਜਿੰਨੇ ਵੀ ਸ਼ਹਾਦਤਾਂ ਪਾ ਪਰ ਹੁਣ ਅੱਜ ਇਹ ਲੱਗ ਰਿਹਾ ਜੋ 13 ਮਹੀਨੇ ਦੀ ਤਪੱਸਿਆ ਜਾਈ ਗਈ, ਕਿਉਂਕਿ ਸਰਕਾਰਾਂ ਮੁੱਕਰ ਗਈਆਂ।
ਹਾਂਜੀ, ਕਿੰਨੇ ਸ਼ਹੀਦ ਹੋ ਗਏ ਕਿੰਨੇ। ਹਾਂਜੀ, ਐਤਕੀ ਅਸੀਂ ਆ ਵੇਖੋ ਕੋਟੀਆਂ ਵੀ ਲਾਹ ਕੇ ਆਏ ਆ ਕਿ ਇੱਕ ਤੇ ਪੋਹ ਦਾ ਮਹੀਨਾ ਵਾ, ਕਿ ਬਹੁਤ ਠੰਡ ਵਾ, ਕਿ ਸਾਡੇ ਅੱਗੇ ਬੱਚੇ ਸ਼ਹੀਦ ਹੋਏ ਆ, ਸਾਹਿਬਜ਼ਾਦੇ ਸਾਡੇ ਸ਼ਹੀਦ ਹੋਏ ਆ। ਤੇ ਅਸੀਂ ਤੇ ਇਹੋ ਬੜੇ ਦੁੱਖ ਨਾਲ ਕਹਿੰਦੇ ਆ ਕਿ ਜੇ ਆਪਾਂ ਚੁਣੀਆਂ ਸਰਕਾਰਾਂ ਚੰਗੀਆਂ ਚੁਣੀਏ ਤੇ ਉਹਨਾਂ ਦਾ ਫਰਜ਼ ਵਾ ਕਿ ਸਾਡੀ ਦੁੱਖ ਵੇਲੇ ਇਦਾਂ ਦੀ ਮਤਲਬ ਮੁਸੀਬਤ ਨਹੀਂ ਪਾਉਣੀ ਚਾਹੀਦੀ।
ਘੱਟੋ ਘੱਟ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਤਾਂ ਲਾਗੂ ਕੀਤਾ ਜਾਵੇ।
ਹਾਂਜੀ, ਉਹ ਵੀ ਮੁੱਕਰ ਗਏ। ਹੁਣ ਤੇ ਅਸੀਂ ਜਿੱਥੇ ਵੀ ਧੱਕੇ ਖਾਣੇ ਪਏ ਤਾਂ ਅਸੀਂ ਜਾਵਾਂਗੇ ਆਪਣੇ ਵੀਰਾਂ ਦੇ ਨਾਲ, ਕਿ ਜਿੱਥੇ ਸਾਡੇ ਪਤੀ ਬੱਚੇ ਜਾਂਦੇ ਆ ਤੇ ਫਿਰ ਸਾਡਾ ਤੇ ਫਾਇਦਾ ਨਹੀਂ ਕੋਈ। ਅਸੀਂ ਹੁਣ ਡੰਗਰਾਂ ਨੂੰ ਪੱਠੇ ਪਾ ਕੇ ਰਾਤ ਤੇ ਸਵੇਰ ਦੇ ਅਸੀਂ ਇੱਥੇ ਆ ਕੇ ਬੈਠੇ ਆ, ਫੁਲਕੇ ਅਸੀਂ ਨਾਲ ਲਾ ਕੇ ਲਿਆਏ ਆ। ਤੇ ਬਹੁਤ ਮਾੜੀ ਗੱਲ ਆ ਕਿ ਨਿੰਦਣਯੋਗ ਆ।
ਸਾਡੇ ਇੰਨੇ ਜਵਾਨ
ਦੋ ਚਾਰ ਚਾਰ, ਦੋ ਦੋ ਚਾਰ ਚਾਰ ਲਾਸ਼ਾਂ ਹਰ ਇੱਕ ਪਿੰਡ ਚੋਂ ਨਸ਼ਿਆਂ ਵਾਲਿਆਂ ਦੀਆਂ ਜਾਂਦੀਆਂ। ਹਾਂਜੀ, ਰੋਜ਼ਾਨਾ ਹੁੰਦੀਆਂ ਵਾ। ਇਹ ਵਾ ਮਾਂ ਪਿਓ ਰੋ ਪਿੱਟ ਕੇ ਬਹਿ ਜਾਂਦਾ, ਪਰ ਓਨੇ ਚਿਰ ਨੂੰ ਹੋਰ ਤਿਆਰ ਹੋ ਜਾਂਦੇ ਆ। ਪਰ ਬਹੁਤ ਦੁੱਖ ਦੀ ਗੱਲ ਆ ਕਿ ਅਸੀਂ ਤੇ ਦੁਖੀ ਹਿਰਦੇ ਨਾਲ ਕਹਿੰਦੇ ਕਿ ਕਿਸੇ ਦਾ ਬੱਚਾ ਮਰਦਾ ਨਾ ਬਹੁਤ ਦੁੱਖ ਹੁੰਦਾ, ਘਰਾਂ 'ਚ ਰੋਟੀ ਵੀ ਨਹੀਂ ਪੱਕਣ ਨੂੰ ਮਿਲਦੀ। ਜੇ ਹੁਣ ਸਾਡਾ ਆਂਢ ਗੁਆਂਢ ਦੁਖੀ ਆ ਤੇ ਅਸੀਂ ਵੀ ਦੁਖੀ ਆ, ਤੇ ਘਰ ਉੱਜੜਦੇ ਕਈਆਂ ਦੇ ਇਕੱਲੇ ਇਕੱਲੇ ਬੱਚੇ ਜਿਹੜੇ ਮਤਲਬ,
ਘਰ ਉੱਜੜ ਰਹੇ ਆ, ਮਾਪਿਆਂ ਨੂੰ ਜਵਾਨ ਪੁੱਤਾਂ ਦੇ ਮੋਢਾ ਦੇਣਾ ਪੈ ਰਿਹਾ।
ਹਾਂ, ਜਿੱਥੇ ਮਾਂ ਪਿਓ ਦੇ ਬੱਚਿਆਂ ਨੇ ਮੋਢਾ ਦੇਣਾ ਸੀ, ਉੱਥੇ ਹੁਣ ਮਾਂ ਪਿਓ ਖੁਦ ਬਹੁਤ ਦੁਖੀ ਆ।
ਸਭਰਾ ਸਾਹਿਬ, ਕੀ ਫੈਸਲਾ ਕੀਤਾ ਗਿਆ ਉਹਨੇ?
ਅੱਜ ਵਾਲੇ ਫੈਸਲੇ ਜਿਹੜੇ ਆਏ ਦੇਸ਼ ਦੇ ਲੋਕਾਂ ਦੇ ਹੱਕ ਦੇ ਵਿੱਚ ਹੋਏ ਆ, ਕਿਉਂਕਿ ਦੇਸ਼ ਦੇ ਲੋਕ 13 ਮਹੀਨਿਆਂ ਦੀ ਤਪੱਸਿਆ ਤੋਂ ਬਾਅਦ ਮਤਲਬ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਸੀ। ਮੋਦੀ ਦੇ ਲਿਖਤੀ ਲੈਣ ਤੋਂ ਪਹਿਲਾਂ ਹੀ ਜਿਹੜਾ ਅੰਦੋਲਨ ਛਡਾ ਦਿੱਤਾ ਉਹਨੇ, ਉਹਦੇ ਤੇ ਲੋਕ ਠੱਗਿਆ ਮਹਿਸੂਸ ਕਰ ਰਹੇ ਸੀ। ਅੱਜ ਉਹ ਤਪੱਸਿਆ ਨੂੰ ਬੂਰ ਪੈਂਦਾ ਨਜ਼ਰ ਆਇਆ ਜਦੋਂ 13 ਫਰਵਰੀ ਦਾ ਦਿੱਲੀ ਦਾ ਐਲਾਨ ਹੋਇਆ ਵਾ, ਤੇ ਇਸ ਟਾਈਮ ਤੇ ਦੇਸ਼ ਦੇ ਵਿੱਚੋਂ ਵਧਾਈਆਂ ਆ ਰਹੀਆਂ ਵਾ ਵੀ ਦਿੱਲੀ ਫੇਰ ਆਵਾਂਗੇ।
13 ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਜਾਊਗਾ।
ਹਾਂਜੀ, 13 ਮਹੀਨਿਆਂ ਦਾ ਅੰਦੋਲਨ ਸੀਗਾ, 13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਾਂਗੇ।
ਪਰ ਸਭਰਾ ਸਾਹਿਬ, ਪਹਿਲਾਂ ਵੀ ਜਦੋਂ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਤਾਂ ਸਰਕਾਰਾਂ ਵੱਲੋਂ ਵੱਖ-ਵੱਖ ਸੂਬੇ ਜੋ ਰਸਤੇ 'ਚੋਂ ਆ ਰਹੇ ਸੀ, ਉੱਥੇ ਵੀ ਰੋਕਾਂ ਲਾਈਆਂ ਗਈਆਂ, ਬਲਡੋਜ਼ਰ ਤੱਕ ਚੜਾਏ ਗਏ, ਬੜੇ ਅੜਿੱਕੇ ਅੜਾਏ ਗਏ ਕਿ ਦਿੱਲੀ ਨਾ ਪਹੁੰਚ ਸਕਣ ਕਿਸਾਨ। ਲੱਗਦਾ ਇਸ ਵਾਰ ਫਿਰ ਵੀ ਉਹੀ ਹਾਲਾਤ ਪੈਦਾ ਹੋ ਜਾਣਗੇ।
ਜਿੰਨੇ ਵੱਧ ਅੜਿੱਕੇ ਲੱਗਣਗੇ ਓਨਾ ਅਸੀਂ ਜਲਦੀ ਜਿੱਤਾਂਗੇ, ਕਿਉਂਕਿ ਪਹਿਲਾਂ ਵੀ ਇਹਨਾਂ ਅੜਿੱਕੇ ਡਾਏ ਆ, ਹੋਣ ਵਾਲੇ ਵੀ ਅੜਿੱਕੇ ਡਾਉਣਗੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਬਕਾਇਦਾ ਰੂਟ ਪਲਾਨ ਕਰਕੇ ਦੱਸਾਂਗੇ ਵੀ ਅਸੀਂ ਇਸ ਰਾਹ ਥਾਣੀ ਆਵਾਂਗੇ, ਕਿਉਂਕਿ ਦੇਸ਼ ਦੇ ਲੋਕ ਵਾ ਜਿਨ੍ਹਾਂ ਦੀਆਂ ਵੋਟਾਂ ਲੈ ਕੇ 24 ਦੀ ਸਰਕਾਰ ਦੇ ਸੁਪਨੇ ਲੈ ਰਹੇ ਆ, ਇਹਨਾਂ ਲੋਕਾਂ ਨੇ ਆਉਣਾ ਵਾ। ਆਪਦੀ ਕੀਤੀ ਦੇ ਮੋਦੀ ਪਛਤਾਊਗਾ ਵੀ ਮੈਂ ਜੋ ਵਾਅਦਾ ਕੀਤਾ ਸੀ ਉਹ ਵਾਅਦਾ ਖਿਲਾਫੀ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਰੋਹ ਤੇ ਫੇਰ ਆ ਰਿਹਾ।
ਕੇਂਦਰ ਸਰਕਾਰ ਨੂੰ, ਹਰਿਆਣਾ ਨੂੰ, ਦਿੱਲੀ ਨੂੰ ਸਿੱਧਾ ਚੈਲੰਜ ਹੋਊਗਾ ਕਿ ਅਸੀਂ ਆ ਰਹੇ, ਰੋਕਣਾ ਰੋਕ ਲਓ।
ਅਸੀਂ ਕਹਿੰਦੇ ਆ ਵੀ ਕੇਂਦਰ ਸਰਕਾਰ ਨੂੰ ਚੈਲੰਜ ਵਾ, ਸਿਸਟਮ ਨੂੰ ਚੈਲੰਜ ਵਾ, WTO ਦੀਆਂ ਨੀਤੀਆਂ ਵਿੱਚੋਂ ਭਾਰਤ ਬਾਹਰ ਆਵੇ ਉਹਨੂੰ ਚੈਲੰਜ ਆ ਵੀ ਅਸੀਂ ਛੇਵਾਂ ਹਿੱਸਾ ਵਾ ਦੁਨੀਆ ਦੇ ਇਹ ਭਾਰਤ ਦੇ ਲੋਕ WTO ਦੀਆਂ ਨੀਤੀਆਂ ਇੱਥੇ ਲਾਗੂ ਨਹੀਂ ਹੋਣ ਦੇਣਗੇ ਲੋਕ, ਕਿਉਂਕਿ ਭਾਰਤ ਜਾਗ ਰਿਹਾ ਵਾ।
ਇਹ ਤਿਆਰੀ ਹੋ ਜਾਣਗੀ ਦਿੱਲੀ?
ਪੂਰੀ ਪੂਰੀ ਤਿਆਰੀ ਆ, ਤਿਆਰੀ ਦੀ ਕੜੀ ਆ ਜਿਹੜੇ ਆ ਰੈਲੀਆਂ ਵਾ, ਤਿਆਰੀ ਦੀ ਕੜੀ ਆ। ਪਿੰਡਾਂ ਤੋਂ ਤਿਆਰੀਆਂ ਕਰਕੇ ਦਿੱਲੀ ਵਾਲਾ ਮਨ ਬਣਾ ਕੇ ਅੱਜ ਜੰਡਿਆਲੇ ਦੀ ਮੰਡੀ ਦੇ ਵਿੱਚ ਆਏ ਆ ਤੇ ਦਿੱਲੀ ਵਾਲਾ ਮਨ ਬਣਾ ਕੇ 6 ਤਰੀਕ ਨੂੰ ਬਰਨਾਲੇ ਦੀ ਮੰਡੀ ਦੇ ਵਿੱਚ ਆਉਣਗੇ।
13 ਫਰਵਰੀ ਨੂੰ ਕੂਚ ਕਰੋਗੇ, ਜ਼ਾਹਿਰ ਹੈ ਇੱਕ ਦੋ ਦਿਨਾਂ 'ਚ ਦਿੱਲੀ ਪਹੁੰਚ ਜਾਓਗੇ, ਉਸ ਤੋਂ ਬਾਅਦ ਧਰਨਾ ਜਾਰੀ ਕਿੰਨੀ ਦੇਰ ਰਹੂਗਾ?
ਵੇਖੋ, ਜਿੰਨੀ ਦੇਰ ਵੀ ਸਰਕਾਰ ਮੰਗਾਂ ਵਾਲੇ ਬੰਨੇ ਧਿਆਨ ਨਹੀਂ ਦਿੰਦੀ, ਸਰਕਾਰ ਪਹਿਲਾਂ ਆ ਜਾਵੇ, ਜਿਹੜੀਆਂ ਮੰਗਾਂ ਵਾ ਪਹਿਲਾਂ ਲਾਗੂ ਕਰਦੇ, ਦਿੱਲੀ ਜਾਣਾ ਕੋਈ ਸਾਡਾ ਸ਼ੌਂਕ ਨਹੀਂਗਾ।
ਪਹਿਲਾਂ ਵੀ ਗੱਲਬਾਤ ਦਾ ਸੱਦਾ
ਵੇਖੋ, ਅਸੀਂ ਕਹਿੰਦੇ ਸਰਕਾਰ ਲਾਗੂ ਕਰੇ, ਅੱਜ ਐਲਾਨ ਕਰਦੇ। ਸਾਡਾ ਪਹਿਲੇ ਅੰਦੋਲਨ ਦੇ ਵਿੱਚ ਦਿੱਲੀ ਜਾਂਦਿਆਂ ਸਾਰ ਐਲਾਨ ਸੀਗਾ ਵੀ 507 ਜਥੇਬੰਦੀਆਂ ਦੇਸ਼ ਦੀਆਂ, ਮੋਦੀ ਉਹਨਾਂ ਨੂੰ ਸੱਦ ਕੇ ਕਾਨੂੰਨ ਵਾਪਸ ਲੈਣ ਦਾ ਲਿਖਤੀ ਪੜਤੀ ਐਲਾਨ ਕਰਦੇ। ਅਸੀਂ ਮੀਟਿੰਗ ਨਹੀਂ ਕਰਕੇ ਖੁਸ਼, ਕਿਉਂਕਿ ਅਸੀਂ ਜਕਾਰੇ ਛੱਡਦੇ ਘਰਾਂ ਨੂੰ ਚਲ ਜਾਂਗੇ। ਤੇ ਅੱਜ ਵੀ ਸਾਡਾ ਐਲਾਨ ਵਾ, ਜੇ ਸਰਕਾਰ ਪਹਿਲਾਂ ਆਪਣੇ ਕੀਤੇ ਦੇ ਪਛਤਾਵਾ ਕਰ ਲਵੇ, ਪਹਿਲਾਂ ਐਲਾਨ ਕਰ ਦੇਵੇ, ਜੋ ਕੁਛ ਉਹਦੇ ਕੋਲ ਰਹਿ ਗਿਆ ਵਾ ਉਹ ਮੰਨ ਜਾਵੇ ਤੇ ਕੋਈ ਗੱਲ ਨਹੀਂ ਕਿ ਅਸੀਂ ਲੋਕਾਂ ਨੂੰ ਕਿਉਂ ਖਰਾਬ ਕਰਨਾ ਵਾ। ਪਰ ਜੇਕਰ ਮੋਦੀ ਨੇ ਇਹ ਤੇ ਧਿਆਨ ਨਾ ਦਿੱਤਾ ਤੇ ਆਉਣ ਵਾਲਾ ਜਿਹੜਾ ਅੰਦੋਲਨ ਵਾ ਉਹ ਇਤਿਹਾਸ ਨੂੰ ਪਲਟੀ ਦੇਣ ਵਾਲਾ ਹੋਊਗਾ।
ਕੜਾਕੇ ਦੀ ਠੰਡ ਹੈ, ਅੱਜ ਵੀ ਬੜਾ ਵੱਡਾ ਰਿਸਪੌਂਸ ਜਿਹੜਾ ਦੇਖਣ ਨੂੰ ਮਿਲਿਆ। ਜੋ ਪਹਿਲਾ ਰਿਸਪੌਂਸ ਪੂਰੇ ਦੇਸ਼ ਚੋਂ ਮਿਲਿਆ ਸੀ, ਪੂਰੀ ਦੁਨੀਆ ਚੋਂ ਮਿਲਿਆ ਸੀ, ਲੱਗਦਾ ਉਹੀ ਰਿਸਪੌਂਸ, ਉਹੀ ਸਾਥ, ਉਹੀ ਕੋਆਪਰੇਸ਼ਨ ਇਸ ਵਾਰ ਵੀ ਮਿਲੂਗਾ?
ਉਹਦੇ ਨਾਲੋਂ ਵੱਡਾ ਰਿਸਪੌਂਸ ਮਿਲੂਗਾ। ਜਿਹੜੀ ਤੁਸੀਂ ਠੰਡ ਕਰਦੇ ਜੀ, ਸਰਸਾ ਦੀ ਨਦੀ ਨਾਲੋਂ ਠੰਡ ਵੱਡੀ ਨਹੀਂਗੀ। ਆਹ ਜਿਹੜੀਆਂ ਮਾਵਾਂ ਭੈਣਾਂ ਵਾ, ਇਹ ਸਰਸਾ ਨਦੀ ਦੇ ਵਿੱਚ, ਨੌਜਵਾਨ ਸਰਸਾ ਨਦੀ ਦੇ ਵਿੱਚ ਦੀ ਲੰਘੇ ਇਹਨਾਂ ਦਿਨਾਂ ਦੇ ਵਿੱਚ, ਉਹਨਿਆਂ ਦਿਨਾਂ ਤੋਂ ਵੈਸੇ ਦਿਨ ਖੁੱਲ ਜਾਣੇ ਆ। ਜਿੰਨਾ ਕਿ ਇਹਨਾਂ ਪਾਣੀ ਲੈ ਕੇ ਸਾਡੇ ਸਾਹਮਣੇ ਆਉਣਾ, ਏਡੀ ਧਾਰ ਥੱਲੇ ਤੇ ਅਸੀਂ ਰੋਜ਼ ਨਹਾਉਨੇ ਆ। ਇਹ ਆਪਦਾ ਬਿਲਾ ਕਰਨ ਵੀ ਇਹਨਾਂ ਨੇ ਕਿੱਡੀ ਜਲਦੀ ਇਹਨਾਂ ਦੀਆਂ ਮੰਗਾਂ ਮੰਨਣੀਆਂ ਹੁਣ।
ਬਿਲਕੁਲ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਜਾਊਗਾ ਔਰ ਚਾਹੇ ਸਰਕਾਰਾਂ ਜਿੰਨੇ ਮਰਜ਼ੀ ਅੜਿੱਕੇ ਅੜਾਉਣ, ਜਿੰਨੀ ਮਰਜ਼ੀ ਰੁਕਾਵਟਾਂ ਪਾਉਣ, 13 ਫਰਵਰੀ ਨੂੰ ਜਿਹੜਾ ਰੂਟ ਜਾਰੀ ਕਰ ਦਿੱਤਾ ਜਾਊਗਾ ਦਿੱਲੀ ਤੱਕ ਪਹੁੰਚਣ ਦਾ ਔਰ ਉਸ ਤੋਂ ਬਾਅਦ ਦਿੱਲੀ ਵਿਖੇ ਸ਼ੁਰੂ ਜਿਹੜਾ ਧਰਨਾ ਹੋਊਗਾ, ਅੰਦੋਲਨ ਸ਼ੁਰੂ ਹੋਊਗਾ, ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਇਹਨਾਂ ਸਾਰੀਆਂ ਮੰਗਾਂ ਨੂੰ ਮੰਨ ਕੇ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਉਂਦੀ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Jandiala Guru.